ਜਨਤਾ ਪਾਰਟੀ ਦੇ ਵਿੱਚ ਚੁਣਾਵ ਡੈਮੋਕ੍ਰੈਟਿਕ ਸੈਟਅਪ ਦੇ ਅਨੁਸਾਰ ਹੁੰਦਾ ਹੈ ਔਰ ਇੱਕ ਪ੍ਰਕਿਰਿਆ ਹੈ ਜਿਹਦੇ ਵਿੱਚ ਬਦਲਾਵ ਜਿਹੜਾ ਹੈ ਹਰ ਜ਼ਿਲ੍ਹਾ ਲੈਵਲ ਤੇ, ਮੰਡਲ ਲੈਵਲ ਤੇ, ਪ੍ਰਦੇਸ਼ ਲੈਵਲ ਤੇ, ਆਲ ਇੰਡੀਆ ਲੈਵਲ ਤੇ ਹਮੇਸ਼ਾ ਹੁੰਦਾ ਹੈ। ਔਰ ਇਹੀ ਖੂਬਸੂਰਤੀ ਹੈ ਇਸ ਪਾਰਟੀ ਦੀ, ਪਾਰਟੀ ਵਿਦ ਅ ਡਿਫਰੈਂਸ, ਜਿਹਦੇ 'ਚ ਬਦਲਾਵ ਨੂੰ ਪੁਰਾਣਾ ਅਧਿਅਕਸ਼ ਜਿਹੜਾ ਹੈ ਉਹ ਸਨਮਾਨਿਤ ਹੋ ਕੇ ਉਸ ਜਗ੍ਹਾ ਨੂੰ ਛੱਡਦਾ ਹੈ ਔਰ ਨਏ ਪ੍ਰਧਾਨ ਨੂੰ ਸਨਮਾਨਿਤ ਕਰਕੇ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੰਦਾ ਹੈ। ਔਰ ਇਹ ਅੱਜ ਪਠਾਨਕੋਟ ਦੇ ਵਿੱਚ ਇਸ ਪ੍ਰਕਿਰਿਆ ਨੂੰ ਬਹੁਤ ਅੱਛੇ ਰੂਪ ਨਾਲ ਅਸੀਂ ਸਭ ਨੇ ਦੇਖਿਆ ਹੈ। ਪੁਰਾਣੇ ਅਧਿਅਕਸ਼ ਸਾਡੇ ਇੱਥੇ ਵਿਜੇ ਸ਼ਰਮਾ ਜੀ ਨੇ ਆਪਣੀ ਜਿਹੜਾ ਦਾਇਤਵ ਬਹੁਤ ਅੱਛੇ ਤਰੀਕੇ ਨਾਲ ਨਿਭਾਇਆ, ਬਹੁਤ ਅੱਛੀ ਪ੍ਰਧਾਨਗੀ ਕੀਤੀ ਔਰ ਸਮਾਂ ਪੂਰਾ ਹੋਣ ਤੇ ਨਏ ਪ੍ਰਧਾਨ ਸੁਰੇਸ਼ ਸ਼ਰਮਾ ਜੀ, ਜਿਹੜੇ ਕਿ ਉਹਨਾਂ ਨਾਲ ਮਹਾਮੰਤਰੀ ਸਨ, ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ। ਸਾਡੇ ਸਭ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ, ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਵਿਜੇ ਸ਼ਰਮਾ ਜੀ ਨੇ ਪਠਾਨਕੋਟ ਜ਼ਿਲ੍ਹੇ ਨੂੰ ਇੱਕ ਬੜੀ ਉਚਾਈਆਂ ਤੱਕ ਪਹੁੰਚਾਇਆ ਸੰਗਠਨਾਤਮਕ ਤੌਰ ਤੇ, ਔਰ ਜਿਸ ਤਰੀਕੇ ਨਾਲ ਰਾਜਨੀਤੀ ਦਾ ਇੱਕ ਬੜਾ ਸਰੂਪ ਇੱਥੇ ਦੇਖਣ ਨੂੰ ਮਿਲਿਆ ਹੈ, ਔਰ ਅਸੀਂ ਦੇਖ ਰਹੇ ਹਾਂ ਕਿ ਪਠਾਨਕੋਟ ਜ਼ਿਲ੍ਹੇ ਤੋਂ ਚੌਥੀ ਵਾਰ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਬਣਨ ਜਾ ਰਹੇ ਨੇ। ਇਹ ਸਾਰੇ ਕਾਰਜਕਰਤਾ ਦੀ ਦੇਣ ਹੈ। ਮੈਂ ਉਮੀਦ ਕਰਦਾ ਹਾਂ ਸੁਰੇਸ਼ ਸ਼ਰਮਾ ਇਸ ਪ੍ਰਕਿਰਿਆ ਨੂੰ ਅੱਗੇ ਲੈ ਕੇ ਚੱਲਣਗੇ ਔਰ ਜੋ ਇੱਕ ਅੱਛਾ ਜ਼ਿਲ੍ਹਾ ਪੂਰੇ ਪ੍ਰਦੇਸ਼ ਨਜ਼ਰ ਆਉਂਦਾ ਹੈ, ਇਹਦੀ ਪਰੰਪਰਾ ਨੂੰ ਨਿਭਾਉਂਦੇ ਹੋਏ ਹੋਰ ਅੱਛੀ ਰਾਜਨੀਤੀ ਇੱਥੇ ਕਰਨਗੇ ਔਰ ਸਮਾਜ ਦੀ ਸੇਵਾ ਕਰਨਗੇ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਬਹੁਤ ਬਹੁਤ ਵਧਾਈ।
ਰਕੇਸ਼ ਜੀ, ਜਿਸ ਤਰ੍ਹਾਂ ਪਾਰਟੀ
ਨਹੀਂ ਜੀ, ਸਾਡੀ ਪਾਰਟੀ ਦੇ ਵਿੱਚ ਕੋਈ ਉਪੇਕਸ਼ਿਤ ਨਹੀਂ ਹੁੰਦਾ, ਉਪੇਕਸ਼ਿਤ ਨਹੀਂ ਹੁੰਦਾ ਹੈ, ਕਿਉਂਕਿ ਕੋਈ ਨਾ ਕੋਈ ਜ਼ਿੰਮੇਵਾਰੀ ਦਾ ਸਰੂਪ ਬਦਲਦਾ ਹੈ। ਹਰ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਔਰ ਪਾਰਟੀ ਅੱਛੇ ਕਾਰਜਕਰਤਾ, ਚਾਹੇ ਉਹ ਜ਼ਿਆਦਾ ਉਮਰ ਦੇ ਨੇ ਜਾਂ ਘੱਟ ਉਮਰ ਦੇ ਨੇ, ਉਹਨਾਂ ਦੀ ਦੇਖ ਰੇਖ ਕਰਦੀ ਹੈ ਤਾਂ ਕਿ ਸਮਾਜ ਦਾ ਭਲਾ ਕੀਤਾ ਜਾ ਸਕੇ ਔਰ ਦੇਸ਼ ਦੀ ਭਲਾਈ ਔਰ ਦੇਸ਼ ਨੂੰ ਅੱਗੇ ਵਧਣ ਵਾਸਤੇ ਸਭ ਦਾ ਸਹਿਯੋਗ ਦਿੱਤਾ ਜਾ ਸਕੇ।